ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਨਾਲ ਪੜ੍ਹਨਾ ਤੇ ਸ਼ੇਅਰ ਕਰਨਾ, ਆਵਾਜ਼ ਬੁਲੰਦ ਕਰੋ। ਕੌਮੀ ਸ਼ੇਰ ਜਥੇਦਾਰ bhai jagtar singh hawara ਜੋ ਲੰਮੇ ਸਮੇਂ ਤੋਂ ਜੇਲ੍ਹ ਵਿੱਚ ਬੰਦ ਹਨ, ਉਹਨਾਂ ਦੇ ਮਾਤਾ ਨਰਿੰਦਰ ਕੌਰ ਜੋ ਪਿਛਲੇ ਕਾਫੀ ਸਮੇਂ ਤੋਂ ਅਮਰੀਕਾ ਵਿੱਚ ਸਨ, ਹੁਣ ਆਪਣੇ ਪਿੰਡ ਹਵਾਰਾ ਕਲਾਂ ਆ ਗਏ ਹਨ, ਜਿਨ੍ਹਾਂ ਦੀ ਹਾਲਤ ਨਾਜ਼ੁਕ ਹੈ। ਉਹ ਜ਼ਿਆਦਾ ਬੋਲਣ ਤੋਂ ਅਸਮਰੱਥ ਹਨ, ਸਿਹਤ ਪੱਖੋਂ ਵੀ ਬਹੁਤ ਕਮਜ਼ੋਰ ਹਨ। ਬਸ ਇੱਕੋ ਆਵਾਜ਼ ਲਗਾ ਰਹੇ ਹਨ ਕਿ ਛੋਟੇ ਨਾਲ ਮਿਲਾ ਦਿਓ, ਭਾਈ ਜਗਤਾਰ ਸਿੰਘ ਹਵਾਰਾ ਨਾਲ। ਸਵਾਲ ਉੱਠਦਾ ਹੈ ਸਾਡੇ ਉਹਨਾਂ ਰਾਜਨੀਤਿਕ ਲੋਕਾਂ ਤੇ ਜੋ ਇਹ ਦੁਹਾਈ ਦਿੰਦੇ ਨਹੀਂ ਥੱਕਦੇ ਕਿ ਅਸੀਂ ਲੋਕਤੰਤਰ ਦੇਸ਼ ਵਿੱਚ ਰਹਿੰਦੇ ਹਾਂ। ਕੀ ਇਹ ਲੋਕਤੰਤਰ ਉਹਨਾਂ ਬੰਦੀ ਸਿੰਘਾਂ ਲਈ ਨਹੀਂ ਜੋ ਆਪਣੀਆਂ ਸਜ਼ਾਵਾਂ ਕੱਟ ਚੁੱਕੇ ਹਨ? ਭਾਵੇਂ ਸਜ਼ਾਵਾਂ ਰਹਿੰਦੀਆਂ ਵੀ ਹੋਣ, ਜਦ ਸਰਸੇ ਵਾਲੇ ਇੰਨੇ ਕੇਸਾਂ ਦੇ ਬਾਵਜੂਦ ਥੋੜਾ ਟਾਈਮ ਬਾਅਦ ਪੈਰੋਲ ਲੈ ਲੈਂਦਾ ਹੈ ਤਾਂ ਬੰਦੀ ਸਿੰਘਾਂ ਲਈ ਪੈਰੋਲ ਕਿਉਂ ਨਹੀਂ ਮਿਲਦੀ? ਲੋਕਤੰਤਰ ਸਿਰਫ ਡੇਰਾ ਸਰਸੇ ਵਾਲਿਆਂ ਲਈ ਜਾਂ ਹੋਰ ਰਾਜਨੀਤਿਕ ਲੋਕਾਂ ਲਈ ਹੈ ਜੋ ਵੱਡੇ ਵੱਡੇ ਕੇਸਾਂ ਦੇ ਹੁੰਦੇ ਹੋਏ ਵੀ ਪੈਰੋਲਾਂ ਲੈ ਲੈਂਦੇ ਹਨ। ਪੰਜਾਬ ਦੀਆਂ ਸਮੂਹ ਸਿੱਖ ਜਥੇਬੰਦੀਆਂ, ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਅਤੇ ਹੋਰ ਇਨਸਾਫ ਪਸੰਦੀ ਲੋਕਾਂ ਨੂੰ ਵੱਡੇ ਪੱਧਰ ਤੇ ਪਹਿਲ ਕਰਨੀ ਚਾਹੀਦੀ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਮਿਲੇ ਤਾਂ ਜੋ ਉਹ ਆਪਣੇ ਮਾਤਾ ਜੀ ਨੂੰ ਮਿਲ ਸਕਣ, ਉਹਨਾਂ ਦੀ ਸੇਵਾ ਕਰ ਸਕਣ। ਆਓ ਵੱਡੇ ਪੱਧਰ ਤੇ ਮੁਹਿੰਮ ਚਲਾਈਏ, ਸਰਕਾਰਾਂ ਨੂੰ ਜਗਾਈਏ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।